ਮਨ ਚਿੰਦਿਆ ਫਲ ਪਾਇਆ ਸੁਆਮੀ, ਹਰਿ ਨਾਮ ਵਜੀ ਵਾਧਾਈ। ਹਰਿ ਪ੍ਰਭ ਠਾਕੁਰ ਕਾਜ ਰਚਾਇਆ, ਧੰਨ ਹਿਰਦੈ ਨਾਮ ਵਿਵਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰਿ ਪਾਇਆ ਪ੍ਰਭ ਅਬਿਨਾਸੀ।
ਚੰਗਾ ਲੱਗਿਆ ਜੀ, ਤਾੜੀ ਮਾਰ ਦਿਓ।
ਪ੍ਰਧਾਨ ਨੇ ਲਖਵੀਰ ਜੀ, ਉਹ ਜ਼ਰੂਰ ਜਲਦੀ ਸੰਪਰਕ ਕਰਨ। ਉੱਥੇ ਸਾਡੇ ਕੁਲਦੀਪ ਸਿੰਘ ਜੀ ਕੂੜਾ ਜੀ, ਜਿਨ੍ਹਾਂ ਦੀ ਟੀਮ ਦਾ ਵੱਡਾ ਉਪਰਾਲਾ ਹੈ, ਬਹੁਤ ਸੋਹਣਾ ਜਿਹੜਾ ਇਹਨਾਂ ਨੇ ਪ੍ਰੋਗਰਾਮ ਨੂੰ ਲਿਖਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ।
ਅੱਜ ਖਨਾਲ ਦੀ ਸਾਰੀ ਸੰਗਤ ਵੱਲੋਂ ਇੱਕੀ ਜਿਹੜੇ ਉਹਨਾਂ ਪਰਿਵਾਰਾਂ ਦੀਆਂ ਕੁੜੀਆਂ ਜਿਹੜੇ ਮੈਂ ਸਮਝਦਾ ਆਪਣੇ ਬੱਚਿਆਂ ਦਾ ਵਿਆਹ ਕਰਨ ਤੋਂ ਅਸਮਰੱਥ ਸੀ, ਉਹਨਾਂ ਦੇ ਅੱਜ ਸਾਰਿਆਂ ਨੇ ਮਿਲ ਕੇ ਇਹਨਾਂ ਸੰਗਤ ਨੇ ਵਿਆਹ ਕੀਤੇ ਨੇ। ਸੋ ਬਹੁਤ ਅੱਛਾ ਉਪਰਾਲਾ ਗਾ। ਸੋ ਇਹ ਸਾਰੇ ਮੁਬਾਰਕ ਦੇ ਮੁਬਾਰਕਬਾਦ ਦੇ ਪਾਤਰ ਨੇ, ਜਿਹੜੇ ਮੈਂ ਸਮਝਦਾ ਗਰੀਬ ਗੁਰਬੇ ਦੇ ਨਾਲ ਖੜਦੇ ਨੇ ਔਰ ਲੋਕਾਂ ਦੀ ਸੇਵਾ ਕਰਦੇ ਨੇ। ਸੋ ਸਾਰੀ ਸਾਰਿਆਂ ਦਾ, ਸਾਰੀ ਮੈਨੇਜਮੈਂਟ ਕਮੇਟੀ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਇਹਨਾਂ ਨੂੰ ਮੁਬਾਰਕ।
ਸਾਰਾ ਜੀ ਕਿ ਅਜੀਬ ਜੀ ਗੱਲ ਦੇਖਣ ਨੂੰ ਮਿਲੀ ਹੈ ਕਿ ਸਾਰੇ ਧਰਮਾਂ ਦੇ ਜਿਹੜੇ ਇੱਥੇ ਨਿਕਾਹ ਜਾਂ ਉਹ
ਬਿਲਕੁਲ, ਇਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਕਿ ਸਾਰੇ ਧਰਮਾਂ ਜਾਤਾਂ ਨੂੰ ਛੱਡ ਕੇ ਸਾਰਿਆਂ ਨੂੰ ਬੁਲਾਇਆ ਗਿਆ, ਸੱਦਾ ਦਿੱਤਾ ਗਿਆ ਔਰ ਸਾਰੇ ਬੱਚੇ ਆਏ ਨੇਗੇ। ਸੋ ਨਵੇਂ ਜੋੜਿਆਂ ਨੂੰ ਸਾਰਿਆਂ ਨੂੰ, ਜਿਹੜੇ ਇੱਕੀ ਨਵੇਂ ਅੱਜ ਨਵੇਂ ਪਰਿਵਾਰ ਬਣੇ ਨੇਗੇ, ਉਹਨਾਂ ਇੱਕੀ ਨਵੇਂ ਪਰਿਵਾਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਆਸ਼ੀਰਵਾਦ, ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਸਮਝਦਾ ਇਸ ਤਰ੍ਹਾਂ ਦੀ ਜਿਹੜੇ ਸਮਾਜ ਸੇਵੀ ਵਿਅਕਤੀ ਨੇ, ਉਹ ਲਗਾਤਾਰ ਸਮਾਜ ਦੀ ਸੇਵਾ ਕਰਦੇ ਰਹਿਣ ਦਾ।
ਹਾਂਜੀ ਹਾਂਜੀ, ਬਹੁਤ ਵਧੀਆ, ਕੋਈ ਕਮੀ ਨਹੀਂ ਪ੍ਰੋਗਰਾਮ 'ਚ, ਸਾਰਾ ਕੁਛ ਸੈੱਟ ਆ ਪੂਰਾ।
ਸਾਰੇ ਧਰਮਾਂ ਨੂੰ ਕਿਵੇਂ ਦੇਖਦੇ ਹੋ ਅੱਜ ਸਾਰੇ ਧਰਮ?
ਸਾਰੇ ਧਰਮ ਸਾਰੇ ਧਰਮ ਜੀ, ਆਪਾਂ ਤਾਂ ਇੱਕੋ ਸਮਝਿਆ ਸਾਰੇ ਧਰਮਾਂ ਨੂੰ।
ਸੋ ਅਸੀਂ ਜਿੱਥੇ ਸਾਰੀ ਸੰਗਤ ਦਾ, ਸਾਡੀਆਂ ਭੈਣਾਂ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you ਸਾਰਿਆਂ ਜਿਹੜੇ ਮੇਰੇ ਵੀਰ ਭਰਾ ਇੱਥੇ ਆਏ ਨੇ ਨਾ ਜੀ। ਬਹੁਤ ਖੁਸ਼ੀ ਆ ਬਈ ਮੈਨੂੰ ਬਹੁਤ ਜ਼ਿਆਦਾ, ਮਤਲਬ ਕਿ ਮੇਰੀ ਉਮੀਦ ਤੋਂ ਜ਼ਿਆਦਾ ਹੋ ਰਿਹਾ ਜੋ ਹੋ ਰਿਹਾ ਨਾ ਇੱਥੇ।
ਬੀਬੀਆਂ, ਸਾਡੀਆਂ ਮਾਤਾਵਾਂ, ਸਾਡੇ ਭਰਾ, ਬਜ਼ੁਰਗ ਵੀ ਪੁੱਜੇ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਮੇਰੇ ਮਤਲਬ ਕਿ ਪਿੰਡ ਦੇ ਮੇਰੇ ਯਾਰ ਦੋਸਤ ਇੰਨਾ ਕੁ ਜ਼ਿਆਦਾ ਸਹਿਯੋਗ ਦੇ ਰਹੇ ਨੇ ਤੇ ਮਤਲਬ ਕਿ ਇੱਥੇ ਇੰਨੀਆਂ ਕੁ ਸਖਤ ਡਿਊਟੀਆਂ ਲਾਈਆਂ ਉਹਨਾਂ ਨੇ ਆਪਣਾ, ਮੈਨੂੰ ਮਤਲਬ ਕਿ ਪਤਾ ਹੀ ਨਹੀਂ ਚੱਲ ਰਿਹਾ ਵੀ ਪ੍ਰੋਗਰਾਮ ਮੇਰਾ ਕਿੱਦਾਂ ਹੋ ਰਿਹਾ।
ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਰੁਪਿੰਦਰ ਬਾਜਵਾ ਜੀ,
ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਜਿਨ੍ਹਾਂ ਦੇ ਇੱਥੇ ਆਨੰਦ ਕਾਰਜ ਹੋਏ ਨੇ, ਆਪਣੇ ਨਿਕਾਹ ਹੋਏ ਨੇ, ਪ੍ਰਮਾਤਮਾ ਇਹਨਾਂ ਨੂੰ ਖੁਸ਼ੀਆਂ ਬਖਸ਼ੇ ਅੱਗੇ ਬਾਰੇ, ਹਨਾ।
ਡੀਐਸਪੀ ਦਿੜਬਾ, ਤੇ ਸਰਦਾਰ ਕਮਲਦੀਪ ਸਿੰਘ ਜੀ, ਐਸਐਚਓ ਸਾਹਿਬ ਦਿੜਬਾ, ਔਰ ਸਮੁੱਚੇ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ,
ਤੇ ਅਸੀਂ ਇਹਨਾਂ ਦੀ ਪੂਰੀ ਉਮਰ ਜਦ ਤੱਕ ਆਪਣੇ ਸਾਹ ਚੱਲਦੇ ਨੇ, ਆਪਾਂ ਪਰਿਵਾਰਾਂ ਨਾਲ ਖੜਾਂਗੇ।
ਜੋ ਇਹਨਾਂ ਦੇ ਸਿਰ ਤੇ ਹੀ ਨੇਪਰੇ ਚੜ੍ਹਦੇ ਆ।
ਸਹੀ ਕਹਿਣ 'ਚ ਵੀ ਉਮੀਦ ਤੋਂ ਜ਼ਿਆਦਾ ਇਕੱਠ ਹੈ ਕਿ ਜਿੱਦਾਂ ਇਹਨਾਂ ਨੇ ਕਿਹਾ ਕਿ ਸਾਰਿਆਂ ਦੇ ਸਹਿਯੋਗ ਸਹਿਯੋਗ ਨਾਲ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਤੇ ਪਰਿਵਾਰ ਜਿਹੜੇ ਵੀ ਨਿਕਾਹ ਵਾਸਤੇ ਜਾਂ ਆਪਣੇ ਜਿਸ ਫੈਮਿਲੀ ਦੇ ਆਏ ਹੈ, ਉਹਨਾਂ ਲਈ ਧੰਨਵਾਦ ਵੀ ਹੈ ਤੇ ਉਹਨਾਂ ਲਈ ਸਾਡੇ ਵੱਲੋਂ ਆਸ਼ੀਰਵਾਦ ਵੀ ਵੀ ਉਹ ਜੋੜੀਆਂ ਖੁਸ਼ ਰਹਿਣ।
ਸੋ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਦਿਲੋਂ ਸਤਿਕਾਰ ਕਰਦੇ ਹਾਂ। ਔਰ ਬਹੁਤ ਵੱਡਾ ਕਾਰਜ ਅੱਜ ਇਸ ਧਰਤੀ ਤੇ, ਕਿਉਂਕਿ ਸਾਡੇ ਤੇ ਗੁਰੂਆਂ ਦਾ ਵੀ ਇਹੀ ਫਰਮਾਨ ਹੈ ਕਿ ਸਭ ਤੋਂ ਵੱਡਾ ਭਗਤ, ਸਭ ਤੋਂ ਫਕੀਰ ਉਹੀ ਹੋਇਆ ਜਿਹੜਾ ਕਿਸੇ ਲੋੜਵੰਦ ਦੇ ਕੰਮ ਆ ਜਾਵੇ, ਜਿਹੜਾ ਕਿਸੇ ਭੁੱਖੇ ਦੇ ਮੂੰਹ ਦੇ ਵਿੱਚ ਰੋਟੀ ਪਾ ਲਵੇ।
ਤਾਂ ਆਨੰਦ ਕਾਰਜ ਵੀ ਹੋਏ ਨੇ, ਨਿਕਾਹ ਵੀ ਹੋਇਆ, ਜਿਹੜਾ ਜਿਹੜੀਆਂ ਰਸਮਾਂ ਹੁੰਦੀਆਂ ਤਾਂ ਉਹਦੇ ਤਹਿਤ ਜਿਹੜਾ ਵਿਆਹ ਦੀਆਂ ਸਾਰੀਆਂ ਕਰਾਂ ਕੀਤੀਆਂ ਪੂਰੀਆਂ ਹੋ ਗਈਆਂ।
ਤੇ ਇਸ ਤੋਂ ਵੱਡਾ ਪਰਉਪਕਾਰ ਜਿਹੜਾ ਆਪਾਂ ਕਹਿ ਲਈਏ ਤੇ ਇਸ ਤੋਂ ਵੱਡੀ ਸੇਵਾ।
ਹਾਂਜੀ ਹਾਂਜੀ, ਸਾਰੀਆਂ ਕਰ ਹੋ ਗਈਆਂ।
ਇਹਨਾਂ ਸ- ਅ, ਆਪਣੇ ਅਮਰੀਕ ਸਿੰਘ ਵੀਰ ਕੋਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ, ਮਤਲਬ ਸਾਰੇ ਹੀ ਨਗਰ ਦਾ ਸਹਿਯੋਗ ਲਿਆ। ਇਹਦੇ 'ਚ ਇੱਕ ਸਭ ਤੋਂ ਵਧੀਆ ਗੱਲ ਜਿਹੜੀ ਹੈ ਨਾ, ਉਹ ਵੀਰੇ ਵੱਲੋਂ ਉਹਦੇ ਮਹਾਜੱਗ ਦੇ ਵਿੱਚ ਕੋਈ ਪਾਰਟੀਬਾਜ਼ੀ ਨਾਲ ਕੋਈ ਲਾਗਾ ਨਹੀਂ ਰੱਖਿਆ ਉਹਨਾਂ ਨੇ। ਉਹਨਾਂ ਨੇ ਸਾਰਿਆਂ ਨੂੰ ਹੀ ਇਕਜੁੱਟ ਕਰਕੇ ਇਹ ਕੰਮ ਜਿਹੜਾ ਡਿਊਟੀਆਂ ਨਿਭਾਈਆਂ ਨੇ ਤੇ ਬਾਕੀ ਨਗਰ ਨੇ ਵੀ ਪੂਰਾ ਸਹਿਯੋਗ ਦਿੱਤਾ ਆ। ਤੇ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਉਹਨਾਂ ਨੇ ਸਾਡਾ ਖਨਾਲ ਕਲਾਂ ਦਾ ਨਾਂ ਜਿਹੜਾ ਆ ਚਮਕਾ ਦਿੱਤਾ ਆ। ਸਭ ਤੋਂ ਵਧੀਆ ਗੱਲ ਜਿਹੜੀ ਇੱਥੇ ਦੇਖਣ ਨੂੰ ਮਿਲੀ ਆ, ਇੱਥੇ ਇੱਕੀ ਕੁੜੀਆਂ ਦੇ ਜੋ ਕੰਨਿਆਦਾਨ ਹੋਏ ਨੇ, ਉਹਦੇ ਵਿੱਚ ਆਨੰਦ ਕਾਰਜ ਦੀ ਰਸਮ ਵੀ ਹੋਈ ਆ ਤੇ ਉਹਦੇ ਵਿੱਚ ਆਪਣੇ ਮੁਸਲਮਾਨ ਭਰਾਵਾਂ ਦੇ ਅ, ਨਿਕਾਹ ਵੀ ਹੋਏ ਨੇ ਤੇ ਹਿੰਦੂ ਭਰਾਵਾਂ ਦੇ ਜਿਹੜੇ ਫੇਰੇ ਵੀ ਹੋਏ ਨੇ। ਮਤਲਬ ਜਿਵੇਂ ਕਹਦੇ ਆਪਾਂ ਧਰਮ ਸਰਬ ਧਰਮ ਸਥਲ ਬਣ ਗਿਆ ਇੱਥੇ, ਸਭ ਤੋਂ ਸੋਹਣੀ ਚੀਜ਼ ਲੱਗੀ ਆ। ਤੇ ਇੱਥੇ ਇੱਕ ਗੱਲ ਮੈਂ ਹੋਰ ਕਹਿਣੀ ਸੀ, ਮਤਲਬ ਜਿਵੇਂ ਕਹਿ ਦਿੰਦੇ ਆ ਨਾ, ਜਦੋਂ ਪੇਰੈਂਟਸ ਜਦੋਂ ਕੁੜੀਆਂ ਜੰਮ ਪੈਂਦੀਆਂ ਨੇ, ਇੱਕ ਕਹਿ ਦਿੰਦੇ ਨੇ ਪੱਥਰ ਹੋ ਗਿਆ, ਮਤਲਬ ਉਦੋਂ ਤੋਂ ਹੀ ਦਾਜ ਦੀ ਜਿਹੜੀ ਸੋਚ ਪੈਦਾ ਹੋ ਜਾਂਦੀ ਆ। ਇੱਥੇ ਵੀਰ ਅਮਰੀਕ ਸਿੰਘ ਨੇ ਮਤਲਬ ਇੱਕ ਫਰਿਸ਼ਤਾ ਬਣ ਕੇ ਪਹੁੰਚੇ ਨੇ ਉਹਨਾਂ ਪਰਿਵਾਰਾਂ ਲਈ, ਇੱਕ ਰੱਬ ਦਾ ਰੂਪ ਬਣ ਕੇ ਖੜੇ ਨੇ, ਬਹੁਤ ਹੀ ਮਾਣ ਵਾਲੀ ਗੱਲ ਹੈ।
ਸਮਾਨ ਵੀ ਦੇਖਿਆ ਵੀ ਤਕਰੀਬਨ ਦਾਜ ਦਾ ਸਾਰਾ ਦਿੱਤਾ ਗਿਆ ਹੈ, ਖਾਣੇ ਦਾ ਵੀ ਬਹੁਤ ਸੋਹਣਾ ਪ੍ਰਬੰਧ ਹੈ, ਬੈਠਣ ਦਾ ਵੀ ਬਹੁਤ ਸੋਹਣਾ ਪ੍ਰਬੰਧ ਹੈ।
ਹਾਂਜੀ, ਜਿੱਥੇ ਸਮਾਨ ਦੀ ਗੱਲ ਕਰਦੇ ਹੋ, ਪੇਟੀ, ਅਲਮਾਰੀ, ਫਰਿੱਜ, ਕੂਲਰ, ਮਤਲਬ ਜੋ ਵੀ ਲੋੜੀਂਦੀਆਂ ਚੀਜ਼ਾਂ ਹੁੰਦੀਆਂ ਨੇ ਸਾਰੀਆਂ ਹੀ ਦਿੱਤੀਆਂ ਗਈਆਂ ਨੇ। ਤੇ ਇੱਥੇ ਹੋਰ ਵੀ ਇੱਕ ਬਹੁਤ ਸੋਹਣੀ ਗੱਲ ਸੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗੀ। ਮਤਲਬ ਜਦੋਂ ਨਾ ਇਹ ਸਮਾਨ ਪਾ ਰਹੀਆਂ ਸੀਗੀਆਂ ਪਿੰਡ ਦੀਆਂ ਬੀਬੀਆਂ, ਮਤਲਬ ਸਾਰੇ ਹੀ ਰਸਮ ਰਿਵਾਜ ਜਿੱਦਾਂ ਖੰਭਣੀਆਂ ਬੰਨਣਾ ਤੇ ਉਹਦੇ ਪੇਟੀ ਦੇ ਵਿੱਚ ਜੋ ਸਮਾਨ ਪਾ ਕੇ ਰੱਖਿਆ ਜਾਂਦਾ, ਸਾਰੇ ਹੀ ਰੀਤੀ ਰਿਵਾਜ ਜਿਵੇਂ ਨਾ ਇੱਕ ਅਸੀਂ ਆਪਣੀ ਧੀ ਦਾ ਕਰਦੇ ਹਾਂ ਉੱਦਾਂ ਕੀਤੇ ਗਏ ਨੇ।
ਇਹ ਜਿਹੜੀਆਂ ਕੁੜੀਆਂ ਦੇ ਨਿਕਾਹ ਜਾਂ ਮੁੰਡਿਆਂ ਦੇ ਹੋਏ ਨੇ, ਕੁੜੀਆਂ ਇੱਕੋ ਪਿੰਡ ਦੀਆਂ ਨੇ ਜਾਂ ਅਲੱਗ-ਅਲੱਗ ਜਗ੍ਹਾ ਤੋਂ ਆਈਆਂ ਨੇ?
ਨਹੀਂ ਨਹੀਂ, ਇਹ ਸਾਰੇ ਤਕਰੀਬਨ ਤਿੰਨ ਕੁ ਬੇਟੀਆਂ ਜਿਹੜੀਆਂ ਨੇ ਸਾਡੇ ਨਗਰ ਖਨਾਲ ਕਲਾਂ ਦੀਆਂ ਨੇ ਤੇ ਬਾਕੀ ਸਾਰੀਆਂ ਬੱਚੀਆਂ ਜਿਹੜੀਆਂ ਨੇ ਵੱਖ-ਵੱਖ ਪਿੰਡਾਂ ਤੋਂ ਨੇ। ਤੇ ਇੱਕ ਬਹੁਤ ਸੋਹਣਾ ਮੈਸੇਜ ਵੀ ਆ ਸਾਡੇ ਯੂਥ ਬੱਚਿਆਂ ਨੂੰ, ਹਨਾ, ਕਿ ਚੰਗੇ ਕੰਮ ਕਰਕੇ ਵੀ ਅਸੀਂ ਆਪਣਾ ਨਾਂ ਚਮਕਾ ਸਕਦੇ ਹਾਂ। ਇਹ ਵੀਰ ਅਮਰੀਕ ਸਿੰਘ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਉਹਨਾਂ ਨੇ ਸਾਡੇ ਬੱਚਿਆਂ ਨੂੰ ਵੀ ਬਹੁਤ ਸੋਹਣੀ ਸੇਧ ਦਿੱਤੀ ਹੈ।